ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਸ ਵੇਲੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸ਼ਹੀਦ ਬਾਬਾ ਬਚਿੱਤਰ ਸਿੰਘ ਬਸਤੀ ਮਿੱਠੂ ਕਲਾਂ ਦੇ ਵਿੱਚ ਇਸ ਵੇਲੇ ਖੜ੍ਹੇ ਹਾਂ, ਜਿੱਥੇ ਅੱਜ 13 ਸਾਲ ਦੀ ਪਾਰੁਲ ਕੌਰ, ਜਿਹਦਾ 22 ਤਰੀਕ ਨੂੰ ਇੱਕ ਦਰਿੰਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਮਾਸੂਮ ਧੀ ਜਦੋਂ ਆਪਣੇ ਘਰੋਂ ਲਾਪਤਾ ਹੋਈ ਤੇ ਘਰਦਿਆਂ ਨੇ ਉਹਦੀ ਭਾਲ ਕੀਤੀ ਤੇ ਸੀਸੀਟੀਵੀ 'ਚ ਪਤਾ ਲੱਗਾ ਕਿ ਗੁਆਂਢੀਆਂ ਦੇ ਘਰ ਗਈ ਸੀ ਤੇ ਜਿੱਥੇ ਉਸ ਨੇ ਉਹਦੇ ਨਾਲ ਪਹਿਲਾਂ ਦੀ ਕੋਸ਼ਿਸ਼ ਕੀਤੀ, ਜਦੋਂ ਤਾਂ ਉਹਦਾ ਕੇ ਉਹਦੀ ਦਿੱਤੀ। ਕਾਫੀ ਘੰਟੇ ਦੀ ਮੁਸ਼ੱਦਦ ਤੋਂ ਬਾਅਦ ਜਿਹੜੀ ਆ ਉਹ ਕੁੜੀ ਦੀ ਬਾਥਰੂਮ ਚੋਂ ਮਿਲੀ। ਤਾਂ ਮੈਂ ਇਹ ਵੀ ਦੱਸਿਆ ਕਿ ਉੱਥੇ ਪਹਿਲਾਂ ਪੁਲਿਸ ਆਈ ਆ, ਪੁਲਿਸ ਨੇ ਜਿਹੜਾ ਉਹਦੀ ਲੱਭਣ ਦੀ ਬਜਾਏ ਉਲਟਾ ਇਹ ਕਹਿ ਦਿੱਤਾ ਕਿ ਲੜਕੀ ਦੀ ਲਾਸ਼ ਇੱਥੇ ਨਹੀਂ ਹੈ, ਲੜਕੀ ਇੱਥੇ ਨਹੀਂ ਹੈ। ਪਰੰਤੂ ਬਾਅਦ ਦੇ ਵਿੱਚ ਜਦੋਂ ਉੱਥੋਂ ਪਿੰਡ ਦੇ ਹੀ ਗਲੀਆਂ ਮੁਹੱਲੇ ਦੀਆਂ ਲੋਕਾਂ ਨੇ ਜਦੋਂ ਉਹ ਆ ਬਾਥਰੂਮ ਚੋਂ ਲੱਭੀ ਆ, ਤਾਂ ਉਸ ਤੋਂ ਬਾਅਦ ਜਿਹੜਾ ਕਾਫੀ ਹੰਗਾਮਾ ਹੋਇਆ ਔਰ ਕੁੱਟਿਆ ਵੀ ਗਿਆ, ਭਾਵੇਂ ਕਿ ਉਹਦੇ ਉੱਤੇ ਜਿਹੜਾ ਆ ਮਾਮਲਾ ਦਰਜ ਕਰ ਲਿਆ ਗਿਆ ਔਰ ਕੋਰਟ ਵੱਲੋਂ ਉਹਨੂੰ 9 ਦਿਨ ਦੇ ਰਿਮਾਂਡ ਦੇ ਉੱਤੇ ਵੀ ਭੇਜਿਆ ਗਿਆ। ਫਿਰ ਵੀ ਜਿਹੜੇ ਲੋਕਾਂ ਦੇ ਵਿੱਚ ਇੱਕੋ ਹੀ ਮੰਗ ਹੈ ਕਿ ਇਹੋ ਜਿਹੇ ਦਰਿੰਦੇ ਫਾਂਸੀ ਹੋਣੀ ਚਾਹੀਦੀ ਹੈ, ਸ਼ਰੇਆਮ ਜਿਹੜੀ ਉਹ ਤੇ ਲੱਗਣੀ ਉਹਦੀ ਕੋਈ ਹੱਕ ਨਹੀਂ। ਸੋ ਬਹੁਤ ਤੁਸੀਂ ਤਸਵੀਰਾਂ ਵੀ ਦੇਖਦੇ ਕਿ ਅੱਜ ਇੱਥੇ ਜੋ ਉਸ ਪਾਰੁਲ ਨੂੰ ਜਿਹੜੀ ਆ ਸ਼ਰਧਾਂਜਲੀ ਦਿੱਤੀ ਜਾ ਰਹੀ ਆ ਔਰ ਇਨਸਾਫ ਦੀ ਮੰਗ ਹੈ ਪ੍ਰਸ਼ਾਸਨ ਤੋਂ ਕਿ ਫਾਸਟ ਟਰੈਕ ਥਰੂ ਜਿਹੜਾ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਮਿਲਣੀ ਚਾਹੀਦੀ ਆ।
ਦੁਆਰਾ ਕਾਰਵਾਈ ਕੀਤੀ ਗਈ ਹੈ, ASI ਨੂੰ, ਮੰਗਤ ਰਾਮ ਨੂੰ ਡਿਸਮਿਸ ਕਰ ਦਿੱਤਾ ਹੈ, ਬਰਖਾਸਤ ਕਰ ਦਿੱਤਾ ਗਿਆ ਹੈ। ਉੱਤੇ ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਠੀਕ ਹੈ ਜੀ। ਦੇਖੋ, ਇੱਕ ਚੀਜ਼ ਹੈ, ਇਸ ਸਮਾਜ ਦੇ ਵਿੱਚ ਜਿਹੜੀ ਪੁਲਿਸ ਦੀ ਹੋਂਦ ਹੈ, ਪੁਲਿਸ ਦੀ ਵਰਦੀ ਉੱਤੇ ਇੱਕ ਵਿਸ਼ਵਾਸ ਹਰੇਕ ਸਮਾਜ ਦਾ ਹੁੰਦਾ ਹੈ ਕਿ ਹਾਂ, ਜੇ ਸਾਡੇ ਤੇ ਕੋਈ ਔਕੜ ਆਈ ਤੇ ਵਰਦੀ ਸਾਨੂੰ ਬਚਾਏਗੀ। ਜੇ ਕਿਸੇ ਵੇਲੇ ਕਿਸੇ ਤੇ ਕੋਈ ਔਕੜ ਆਈ, ਉਹ ਵਿਅਕਤੀ ਜਿਹਨੂੰ ਪ੍ਰਮਾਤਮਾ ਨੇ ਵਰਦੀ ਬਖਸ਼ੀ ਹੈ, ਜਿਹਨੂੰ ਇਹ ਦਿੱਤਾ, ਸਾਡੇ ਸਰਕਾਰ ਨੇ ਪਾਵਰ ਦਿੱਤੀ ਹੈ ਕਿ ਜਾਓ, ਜਾ ਕੇ ਦੇਸ਼ ਸਮਾਜ ਦੀ ਰੱਖਿਆ ਕਰੋ, ਤੇ ਉਲਟਾ ਉਹ ਆਪਣੀ ਡਿਊਟੀ 'ਚ ਕੁਤਾਹੀ ਕਰਨ, ਜਿਹਦੇ ਕਰਕੇ ਜਾਨਾਂ ਨੂੰ ਨੁਕਸਾਨ ਹੋ ਜਾਏ, ਤੇ ਅਜਿਹਾ ਐਕਸ਼ਨ ਹੋਣਾ ਬਿਲਕੁਲ ਲਾਜ਼ਮੀ ਹੈ। ਇਹਦੇ 'ਚ ਬਿਲਕੁਲ
ਇਹਨਾਂ ਪੁਲਿਸ ਵਾਲਿਆਂ ਖਿਲਾਫ ਮਾਮਲੇ ਦਰਜ ਹੋਣੇ ਚਾਹੀਦੇ ਆ।
ਐਪਲੀਕੇਸ਼ਨਸ ਆਲਰੇਡੀ ਫਾਈਲ ਹੋ ਚੁੱਕੀਆਂ ਸਰ।
ਨੋਮੀਨੇਟ
ਨਹੀਂ, ਹਾਲੇ ਤੱਕ ਨੋਮੀਨੇਟ ਨਹੀਂ ਹੈ। ਬਾਕੀ ਹੁਣ ਜੀ ਫਰਦਰ ਕੋਰਸ ਆਫ ਐਕਸ਼ਨ ਜਿੱਦਾਂ ਜਿੱਦਾਂ ਰਹੇਗਾ, ਉਹ ਤੁਹਾਨੂੰ ਦੱਸਿਆ ਜਾਏਗਾ।